ਕੀ ਪਤਾ ਕਿਹੜੀ ਨੀਤ ਨਾਲ ਦਿੱਤੇ ਸੀ, ਉਹ ਕਿਤੇ ਨਹੀਂ ਲੱਗੇ, ਘਰੇ ਖੋਰੂ ਮੋਰੂ ਹੋ।
ਮੇਰੀ ਕਾਹਦੀ ਨੀਤ ਸੀਗੀ? ਹਾਂ ਭਾਈ, ਕਿਸ਼ਤ।
ਤੂੰ ਕਿਉਂ ਸਿੱਧਾ ਹੀ ਆ ਗਿਆ?
ਤੇ ਕਿਸ਼ਤ ਲੈਣ ਆਇਆ ਭਾਈ ਮੈਂ।
ਤੇ ਕਿਸ਼ਤ ਲੈਣਾ ਹੈ ਤੇ ਬਾਹਰੋਂ ਖੜ ਕੇ ਆਵਾਜ਼ ਮਾਰ।
ਬਾਹਰੋਂ ਆਵਾਜ਼ ਮਾਰੀ ਸੀ, ਤੁਸੀਂ ਗੱਲ ਨਹੀਂ ਸੁਣਦੇ ਮੇਰੀ। ਮੈਂ ਬੂਹਾ ਖੜਕਾਈ ਜਾਣਾ ਕਦੋਂ ਦਾ।
ਕੱਲ ਨੂੰ ਭਰਾਂਗੇ, ਅੱਜ ਨਹੀਂ ਭਰਦੇ।
ਕੱਲ ਨੂੰ ਨਹੀਂ ਬਈ, ਮੈਂ ਤਾਂ ਕਿਸ਼ਤ ਲੈ ਕੇ ਜਾਣੀ ਆ। ਕੱਲ ਨੂੰ ਕੋਲ ਨੂੰ ਨਹੀਂ, ਹਰ ਮਹੀਨੇ ਮਹੀਨੇ ਤੁਸੀਂ ਕਹਿ ਦਿੰਦੇ ਕੱਲ ਨੂੰ ਲੈ ਕੇ ਜਾਏ, ਕੱਲ ਨੂੰ ਲੈ ਕੇ ਜਾਏ। ਤੁਹਾਡੀ ਕਿਸ਼ਤ ਦੂਜਾ ਗਰੁੱਪ ਭਰਦਾ, ਪਤਾ ਤੁਹਾਨੂੰ ਇਸ ਗੱਲ ਦਾ? ਹਰ ਮਹੀਨੇ ਉਹ ਵਿਚਾਰੀਆਂ ਕਿੱਥੋਂ ਭਰਨ ਦੂਜੀਆਂ ਬੁੜੀਆਂ। ਠੀਕ ਹੈ, ਕਿਸ਼ਤ ਦੋ, ਮੈਂ ਕਿਸ਼ਤ ਲੈ ਕੇ ਜਾਣੀ, ਮੈਨੂੰ ਨਹੀਂ ਪਤਾ।
ਉਹ ਗਿਆ ਮੇਰੇ ਘਰ ਵਾਲਾ ਕੰਮ ਤੇ, ਸ਼ਾਮ ਨੂੰ ਪੈਸੇ ਲਿਆਊਗਾ, ਕੱਲ ਨੂੰ ਭਰ ਦੋ ਜਾ ਤੂੰ।
ਕੋਈ ਨਹੀਂ, ਮੈਂ ਸ਼ਾਮ ਨੂੰ ਉਡੀਕ ਕੇ ਜਾਊਂਗਾ। ਐ ਕਿਵੇਂ?
ਤੇ ਫਿਰ ਇੱਥੇ ਥੋੜੀ ਬੈਠਾ ਰਹੇਗਾ, ਅਸੀਂ ਵੀ ਘਰੇ ਕੋਈ ਕੰਮ ਕਰਨੇ ਆ।
ਨਹੀਂ, ਸਾਡੇ ਵਾਲੇ ਵੀ ਭਰ ਦੋ।
ਕੰਮ ਕਰੀ ਜਾਓ ਬਈ, ਮੈਨੂੰ ਨਹੀਂ ਪਤਾ, ਮੈਂ ਤਾਂ ਕਿਸ਼ਤ ਦੋ ਲਿਆ ਕੇ। ਦੂਜਿਆਂ ਦੀ ਕਿਸ਼ਤ ਮੈਂ ਕਿੱਥੇ ਜਮ੍ਹਾਂ ਕਰਾਵਾਂ? ਕਿਸ਼ਤ ਦਿਓ ਲਿਆ ਕੇ, ਨਹੀਂ ਤਾਂ ਮੈਂ ਡਿਫਾਲਟਰ ਚ ਪਾ ਦੇਣਾ ਤੁਹਾਨੂੰ ਤੇ ਸਾਰੀ ਉਮਰ ਲੋਨ ਨਹੀਂ ਮਿਲਣਾ ਤੁਹਾਨੂੰ।
ਕੋਈ ਨਹੀਂ, ਤੂੰ ਪਾ ਦੇ।
ਹਾਂ, ਤੁਹਾਡੇ ਜਵਾਕਾਂ ਨੂੰ ਲੋਨ ਵੀ ਨਹੀਂ ਮਿਲਣਾ ਹੈਗਾ।
ਚਲ ਕੋਈ ਨਹੀਂ, ਕੱਲ ਨੂੰ ਭਰਦਾ।
ਨਹੀਂ, ਹੁਣ ਤਾਂ ਤੂੰ ਐਂ ਕਰਦੀ ਕੱਲ ਨੂੰ ਭਰ ਦਾਂਗੇ। ਜਦੋਂ ਲੋਨ ਲੈਣਾ ਸੀ ਉਦੋਂ ਤੱਕ ਤੁਸੀਂ ਮੇਰੀਆਂ ਮਿੰਨਤਾਂ ਕੱਢ ਦਿੰਦੇ, ਸਰ ਜੀ ਸਾਡਾ ਲੋਨ ਭਰ ਦਿਓ। ਤੇ ਜੇ ਹੁਣ ਤੁਹਾਨੂੰ ਲੋਨ ਮੈਂ ਦਵਾਤਾ ਤੇ ਤੁਸੀਂ ਹੁਣ ਮੇਰੀ ਗੱਲ ਨਹੀਂ ਸੁਣਦੇ, ਹਰ ਮਹੀਨੇ ਐਂ ਕਰਨ ਲੱਗ ਗਏ ਜੀ। ਤੈਨੂੰ ਪਤਾ ਨਾ ਤੁਸੀਂ ਕਿਵੇਂ ਮਿੰਨਤਾਂ ਕੱਢ ਦਿੰਦੇ ਸੀ ਤੁਸੀਂ ਮੇਰੀਆਂ।
ਫਿਰ ਤਾਂ ਤੂੰ ਵੀ ਆਣਾ ਤੇਰੇ ਘਰ ਵਾਲੇ ਦੇ ਸਾਈਨ ਕਰਾ ਕੇ ਫਿਰ ਲਾਉਣ ਦੇਊਂਗਾ।
ਘਰ ਵਾਲੇ।
ਹੁਣ ਲੈ ਲਾ ਉਸੇ ਤੋਂ।
ਨਹੀਂ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਪੈਸੇ ਦਿੱਤੇ ਆ ਤੇ ਮੈਂ ਹੁਣ ਵਾਪਸ ਨਹੀਂ ਲੈਣੇਗੇ।
ਕੀ ਪਤਾ ਕਿਹੜੀ ਨੀਤ ਨਾਲ ਦਿੱਤੇ ਸੀ, ਉਹ ਕਿਤੇ ਨਹੀਂ ਲੱਗੇ, ਘਰੇ ਖੋਰੂ ਮੋਰੂ ਹੋ।
ਮੇਰੀ ਕਾਹਦੀ ਨੀਤ ਸੀਗੀ? ਨਹੀਂ ਜੀ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਮੈਨੂੰ ਕਿਸ਼ਤ ਦਿਓ ਤੇ ਮੈਂ ਜਾਵਾਂ।
ਅੱਜ ਤਾਂ ਕਮਰੇ ਵਾਸਤੇ ਲਏ ਸੀ, ਉਹ ਸਾਡਾ ਪਿਆ ਨਹੀਂ ਹੈ ਨਹੀਂ ਪੈਸੇ। ਜਦੋਂ ਸਾਡੇ ਕੰਮ ਹੀ ਨਹੀਂ ਆਏ ਕਿਸੇ ਤੇ, ਅਸੀਂ ਕੀ ਕਿੱਥੋਂ ਭਰ ਦਈਏ ਤੇਰੀ ਕਿਸ਼ਤ?
ਕਮਰਾ ਮੈਂ ਪਾ ਕੇ ਦੇਣਾ ਸੀ ਤੁਹਾਨੂੰ?
ਸਾਨੂੰ ਨਹੀਂ ਪਤਾ। ਕੋਈ ਨੀ।
ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਪੈਸੇ ਲੈ ਕੇ ਜਾਣੀ ਕਿਸ਼ਤ, ਮੈਨੂੰ ਨਹੀਂ ਪਤਾ। ਮੈਨੂੰ ਤਾਂ ਪੈਸੇ ਦਿਓ ਲਿਆ ਕੇ।
ਕਮਾਲ ਹੋ ਗਈ।
ਮੈਂ ਕਹਾ ਅਫਸਰਾਂ ਨੂੰ ਜਵਾਬ ਦੇਣਾ, ਮੈਂ ਕੀ ਕਵਾਂ ਉਹਨਾਂ ਨੂੰ?
ਜਿੱਥੇ ਉਹ ਅੱਗੇ ਭਰਦੀਆਂ ਨਾ, ਉਹਨਾਂ ਨੂੰ ਕਹ ਹੋਰ ਭਰ ਦੇਣੇ ਇੱਕ ਗੇੜੇ, ਕੱਲ ਨੂੰ ਦੇ ਦੂੰਗੀ ਉਹਨਾਂ ਨੂੰ ਮੈਂ ਪੈਸੇ।
ਚੱਲ ਮੇਰੀ ਗੱਲ ਸੁਣ, ਮੈਂ ਤੁਹਾਡਾ ਮੋਟਰਸਾਈਕਲ ਲੈ ਕੇ ਚੱਲਿਆ, ਠੀਕ ਆ?
ਹਾਂ,
ਕਿਸ਼ਤ ਦੇ ਪੈਸੇ ਜਮ੍ਹਾਂ ਕਰਾ ਦੇ ਤੇ ਮੋਟਰਸਾਈਕਲ ਤੁਸੀਂ ਲੈ ਆਇਓ ਆਪਦਾ।
ਲੈ ਆ, ਲੈ ਲੈ ਜਾ। ਅਸੀਂ ਨਾ, ਤੂੰ ਲਿਜਾ ਸਹੀ, ਤੂੰ ਬਾਹਰ ਟੱਪੇਗਾ ਤੇ ਅਸੀਂ ਥਾਣੇ ਰਿਪੋਰਟ ਲਿਖਾ ਦਿਆਂਗੇ।
ਲਿਖਾ ਦੇ।
ਅਸੀਂ ਆਖਾਂਗੇ ਵੀ ਸਾਡਾ ਤਾਂ ਮੋਟਰਸਾਈਕਲ ਚੋਰੀ ਹੋ ਗਿਆ। ਤੂੰ ਤਾਂ ਇੱਕ ਕੀ, ਤੂੰ ਤਾਂ ਦੋ ਛੱਡ ਕੇ ਜਾਏਗਾ।
ਤੂੰ ਲਿਖਾ ਦੇ ਮੋਟਰਸਾਈਕਲ।
ਲੈ ਜਾ, ਲੈ ਜਾ, ਲੈ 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 ਜਾ।
ਮੈਂ ਰੇੜ ਕੇ ਲੈ ਕੇ ਚੱਲਿਆ, ਠੀਕ ਆ?